ਸਰ ਕੀ ਨਾਮ ਹੈ ਤੁਹਾਡਾ ਕਿਹੜੀ ਜਥੇਬੰਦੀ ਕੀ ਮਾਮਲਾ ਜਥੇ ਮੈਂ ਲਖਮਣ ਸਿੰਘ ਸੇਵੇ ਵਾਲਾ ਸੂਬਾ ਜਨਸਕੱਤਰ ਪੰਜਾਬ ਖੇਤ ਮਜ਼ਦੂਰ ਜੁਨੇ ਆ ਅੱਜ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਦੇ ਉੱਤੇ ਟਹਾਣਾ ਦੇ ਵਿੱਚ ਇੱਕ ਕਿਸਾਨ ਮਹਾਪੰਚਾਇਤ ਹੋ ਰਹੀ ਹੈ ਜਿਹੜੀ ਮਹਾਪੰਚਾਇਤ ਜੋ ਮੋਦੀ ਸਰਕਾਰ ਨੇ ਪਹਿਲਾਂ ਬਲੈਕ ਲਾਅ ਲਿਆਂਦੇ ਸੀ ਕਾਲੇ ਕਾਨੂੰਨ ਲਿਆਂਦੇ ਸੀ ਉਹਨਾਂ ਨੂੰ ਬਦਲਮਈ ਰੂਪ ਦੇ ਵਿੱਚ ਜਿਹੜੀ ਨੀਤੀ ਖਰੜਾ ਪੰਜਾਬ ਸਰਕਾਰ ਨੂੰ ਤੇ ਦੂਜੀਆਂ ਸਟੇਟਾਂ ਨੂੰ ਭੇਜਿਆ ਉਹ ਨੰਬਰ ਨੂੰ ਉਹੀ ਆ ਜੋ ਪਹਿਲਾ ਕਾਨੂੰਨ ਨੂੰ ਰੱਦ ਕਰਵਾ ਕੇ ਆਂਦੇ ਸੀ ਉਹ ਕਾਨੂੰਨ ਰੱਦ ਹੋਣਾ ਔਰ ਜੋ ਕਿਸਾਨਾਂ ਦੀ ਐਮਐਸਪੀ ਦੀ ਜਨਤਕ ਵੰਡ ਪ੍ਰਣਾਲੀ ਦੀ ਇਸੇ ਤਰ੍ਹਾਂ ਦੇ ਨਾਲ ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ ਕਿਸਾਨ ਮਜ਼ਦੂਰ ਮੰਗਾਂ ਨੂੰ ਲੈ ਕੇ ਉਹਨਾਂ ਦੇ ਬਚਾ ਲਈ ਕੇਂਦਰ ਸਰਕਾਰ ਨੇ ਜੋ ਠੀਠ ਤਾਈ ਵਾਲਾ ਰਵਈਆ ਅਪਣਾਇਆ ਹੋਇਆ ਉਸ ਰਵਈਏ ਦੇ ਖਿਲਾਫ ਅੱਜ ਸਕੀਮ ਦੇ ਸੱਦੇ ਤੇ ਟਹਾਣਾ ਦੇ ਵਿੱਚ ਇੱਕ ਕਿਸਾਨ ਪੰਚਾਇਤ ਹੋ ਰਹੀ ਹੈ ਉਹਦੇ ਵਿੱਚ ਸਾਡੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਠਾਗੁਰੂ ਕੇ ਦੇ ਕਿਸਾਨਾਂ ਦੀ ਇੱਕ ਭਰੀ ਹੋਈ ਬੱਸ ਆ ਜਿਹੜੀ ਉਹ ਭਾਰਤੀ ਕਿਸਾਨ ਜੋਨ ਅਨੇਕਤਾ ਗਰਾਹਨ ਦੇ ਵਰਕਰਾਂ ਦੀ ਉਹ ਜਾ ਰਹੀ ਸੀ ਹੰਢਾਏ ਦੇ ਲਾਗੇ ਉਹ ਬੱਸ ਫਟ ਗਈ ਆ ਪੁਲ ਚੜ੍ਹਨ ਵੇਲੇ ਧੁੰਦ ਵੀ ਸੀਗੀ ਕਾਫੀ ਉਸ ਮੋਕੇ ਜਿਹਦੇ ਵਿੱਚ 10 ਮਔਰਤਾਂ ਦੀ ਮੌਤ ਹੋ ਗਈ ਆ 25 ਜਣੇ ਜ਼ਖਮੀ ਆ ਉਹਨਾਂ ਚੋਂ 6 ਜਣਿਆਂ ਦੀ ਹਾਲਤ ਗੰਭੀਰ ਆ ਜਿਨ੍ਹਾਂ ਨੂੰ ਪਸ਼ੰਡਾ ਦੇ ਐਮ ਜਹ ਹਸਪਤਾਲ ਦੇ ਵਿੱਚ ਭੇਜਿਆ ਗਿਆ ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਦੇ ਵਿੱਚ ਸਰਬਜੀਤ ਕੌਰ ਆ ਇਸੇ ਤਰ੍ਹਾਂ ਦੇ ਨਾਲ ਜਿਹੜੇ ਇੱਥੇ ਜ਼ਖਮੀ ਆਏ ਹੋਇਆ ਉਹਨਾਂ ਦੇ ਵਿੱਚ ਕਰਮਜੀਤ ਸਿੰਘ ਆ, ਦਰਸ਼ਨ ਸਿੰਘ ਆ, ਜਸਪ੍ਰੀਤ ਕੌਰ ਆ, ਕਰਮਜੀਤ ਕੌਰ ਆ, ਕਲਜੀਤ ਕੌਰ ਆ, ਔਰ ਹੋਰ ਵੀ ਬਹੁਤ ਸਾਰੇ ਜ਼ਖਮੀ ਆ ਜਿਹੜੇ ਹਲੇ ਸਾਨੂੰ ਸੂਚਨਾ ਮਿਲੀ ਆ ਵੀ ਉੱਥੋਂ ਆ ਰਹੇ ਆ ਇੱਧਰ ਨੂੰ। ਇਹ ਹਾਦਸਾ ਵਾਪਰਿਆ। ਇਹ ਲੰਦੇ ਟੀਮ ਜਿਹਦੇ ਵਿੱਚ ਗੱਲ ਹੋਈ ਆ। ਏਮਰ ਦੇ ਵਿੱਚ ਉੱਥੋਂ ਪਹਿਲਾਂ ਬਰਨਾਲੇ ਦੇ ਤੋਂ ਭੇਜੇ ਗਿਆ ਇੱਥੇ ਜਿਹੜੀ ਸਰਕਾਰੀ ਹਸਪਤਾਲਾ ਬਰਨਾਲੇ ਦਾ ਉੱਥੇ ਨਾਲ ਹੀ ਸੀਗੇ ਬਹੁਤ ਸਾਰੇ ਕਿਸਾਨ ਆ ਗੂ ਵੀ। ਨਾਲ ਹੀ ਹੁਣ ਕੁਝ ਕਿਸਾਨ ਜਿਹੜੇ ਵਰਕਰ ਸੀ ਕੋ ਨਾਲ ਆਏ ਆ ਇਹਦੇ ਵਿੱਚ ਵੱਖ-ਵੱਖ ਐਂਬੂਲੈਂਸਾਂ ਦੇ ਵਿੱਚ ਆ ਰਹੇ ਨੇ ਉਹ ਕਿੰਨੇ ਇੱਥੇ ਪਹੁੰਚ ਚੁੱਕੇ ਹੁਣ ਇੱਥੇ ਹੁਣ ਤੱਕ 5 ਪਹੁੰਚ ਚੁੱਕੇ ਆ ਜੋ ਸਾਨੂੰ ਸੂਚਨਾ ਮਿਲੀ ਆ ਇੱਕ ਜਾਂ ਦੋ ਜਿਹੜੇ ਹੋਰ ਆ ਰਹੇ ਆ ਇੱਥੇ ਜਿਨ੍ਹਾਂ ਦੇ ਵਿੱਚ ਬਸੰਤ ਸਿੰਘ ਦਾ ਨਾਮ ਵੀ ਆ ਜਿਹੜਾ ਕੇ ਭਾਰਤੀ ਕਿਸਾਨ ਜੁਨੇ ਨੇਕਤਾ ਅਗਰਾਹਾਂ ਦਾ ਜ਼ਿਲ੍ਹੇ ਦਾ ਮੁਇਨਾਗੂ ਉਹਨਾਂ ਚੋਂ ਸ਼ਾਮਲਾ ਔਰ ਅਫਸੋਸ ਇੰਨਾ ਕਿ ਹਲੇ ਤੱਕ ਇਡਾ ਵੱਡਾ ਹਾਦਸਾ ਵਾਪਰ ਗਿਆ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜਾ ਜਿਨ੍ਹਾਂ ਨੂੰ ਸੂਚਨਾ ਵੀ ਦਿੱਤੀ ਜਾ ਚੁੱਕੀ ਆ ਇਹ ਐਮਜ ਦੇ ਵਿੱਚ ਜਿਹੜੇ ਹੈਗੇ ਆ ਮਰੀਜ਼ ਆ ਰਹੇ ਆ ਉਹਨਾਂ ਨੇ ਕਿਸੇ ਨੇ ਆ ਕੇ ਕੋਈ ਕਿਸੇ ਤਰ੍ਹਾਂ ਦੇ ਨਾਲ ਇੱਥੇ ਦਾ ਤੇ ਡੀਸੀ ਆ ਜਾਂ ਇੱਥੋਂ ਦੇ ਕੋਈ ਹੋਰ ਸਿਵਲ ਅਧਿਕਾਰੀ ਆ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਜਿਸ ਤਰ੍ਹਾਂ ਦੇ ਨਾਲ ਕੇਂਦਰ ਦੀ ਮੋਦੀ ਸਰਕਾਰ ਨੇ ਅੜੀਆਲਾ ਰਵਈਆ ਅਪਣਾਇਆ ਹੋਇਆ ਮਜ਼ਦੂਰਾਂ ਕਹਿੰਦਾ ਨਾ ਪਰਤੀ ਉਹੀ ਰਵਈਆ ਇਹਨਾਂ ਦਾ